ਤੇ ਸਭ ਤੋਂ ਪਹਿਲੇ ਤੇ ਸਾਰੀ ਸੰਗਤ ਨੂੰ ਗੁਰੂ ਰਵਿਦਾਸ ਮਹਾਰਾਜ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ।
ਜੀ।
ਭਾਜੀ, ਬਹੁਤ ਵਧੀਆ ਗੱਲ ਹੈ, ਤੁਸੀਂ ਬਿਲਕੁਲ ਗੱਲ ਕਹੀ ਵੀ ਗੱਲ ਤੇ ਬਣਨੀ ਵਿਚਾਰਾਂ ਨਾਲ।
ਜੀ।
ਤੁਸੀਂ ਜਿਹੜੀ ਪੰਕਤੀ ਪਾਈ ਸੀ, ਬੜੀ ਸੋਹਣੀ ਪੰਕਤੀ ਆ। ਤੇ ਗੱਲ ਪਤਾ ਕੀ ਆ ਭਾਜੀ, ਮਕਸਦ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਆ ਨਾ, ਜਾਂ ਤੁਸੀਂ ਵੀ ਗੁਰਬਾਣੀ ਪੜ੍ਹਦੇ ਹੋ ਜਾਂ ਹੋਰ ਵੀ ਕੋਈ ਬੰਦਾ, ਜਦੋਂ ਆਪਾਂ ਗੁਰਬਾਣੀ 'ਚ ਡੂੰਘਾਈ ਨਾਲ ਜਾਵਾਂਗੇ ਨਾ, ਭਾਵੇਂ ਗੁਰੂ ਰਵਿਦਾਸ ਮਹਾਰਾਜ ਦੀ ਗੁਰਬਾਣੀ ਦੇ 40 ਸ਼ਲੋਕ ਲਾ ਲਈਏ, ਤੇ ਜਦੋਂ ਆਪਾਂ ਗੁਰਬਾਣੀ ਪੜ੍ਹਾਂਗੇ ਨਾ ਤੇ ਸਾਨੂੰ ਉਹ ਤੋਂ ਇੱਕ ਚੀਜ਼ ਸਿੱਖਣ ਨੂੰ ਮਿਲੂਗੀ, ਗੁਰੂਆਂ ਦਾ ਕਿਰਦਾਰ ਵੇਖਣ ਨੂੰ ਮਿਲੂਗਾ।
ਹਾਂਜੀ।
ਜਿਹੜੇ ਗੁਰੂ ਰਵਿਦਾਸ ਜੀ ਆ, ਉਹ ਇੰਨੀ ਗੱਲ ਜੇਕਰ ਮੰਦਿਰ ਦੇ ਵਿੱਚ ਖਲੋ ਕੇ ਕਹਿ ਰਹੇ ਆ ਨਾ, ਵੀ ਆਪਣੇ ਕਹਿ ਲਈਏ ਵੀ ਜਦੋਂ ਆਰਤੀ ਗੁਰੂ ਰਵਿਦਾਸ ਮਹਾਰਾਜ ਨੇ ਗਾਈ ਹੈ ਨਾ ਜੀ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਮੇ ਝੂਠੇ ਸਗਲ ਪਸਾਰੇ।
ਜੀ।
ਤੇ ਜਦੋਂ ਇਹ ਗੱਲ ਗੁਰੂ ਰਵਿਦਾਸ ਪਾਤਸ਼ਾਹ ਮੇਰੇ ਮੰਦਿਰ ਵਿੱਚ ਖਲੋ ਕੇ ਕਹਿ ਰਹੇ ਆ, ਤੇ ਉਹ ਬੜੇ ਵੱਡੇ ਇੱਕ ਕਹਿ ਲਈਏ ਵੀ ਜਿਗਰੇ ਦੇ ਮਾਲਕ ਆ। ਉਹ ਕਹਿ ਸਕਦੇ ਵੀ ਇੰਨੇ ਅਣਖੀ ਯੋਧੇ ਸ਼ੂਰਬੀਰ ਮਹਾਬਲੀ ਆ, ਕਿਉਂਕਿ ਤੁਹਾਨੂੰ ਵੀ ਪਤਾ ਕਿ ਉਹ ਵੇਲੇ ਸੰਵਿਧਾਨ ਨਹੀਂ, ਕਾਨੂੰਨ ਨਹੀਂ ਹੈ ਨਾ, ਉਸ ਵੇਲੇ ਬਾਹਮਣ ਪੂਰੀ ਆਪਣੀ ਤਾਕਤ ਵਿੱਚ ਹੀ ਕਹਿ ਸਕਦੇ ਆਪਾਂ, ਹਨਾ ਜੀ।
ਹਾਂਜੀ।
ਤੇ ਉਦੋਂ ਇਹ ਗੱਲ ਕਹਿਣੀ ਵੀ ਕਿਸੇ ਨੂੰ, ਉਹ ਵੀ ਕਿਸੇ ਦੇ ਮੰਦਿਰ 'ਚ ਖਲੋ ਕੇ ਵੀ ਤੂੰ ਗਲਤ ਕਰ ਰਿਹਾ ਜੋ ਕਰ ਰਿਹਾ, ਹਨਾ।
ਹਾਂਜੀ।
ਤੇ ਮੇਰੇ ਖਿਆਲ ਨਾਲ ਕੋਈ ਉਹ ਇੱਕ ਕਹਿ ਲਈਏ ਵੀ ਗੁਰੂ ਰਵਿਦਾਸ ਮਹਾਰਾਜ ਅਕਾਲ ਪੁਰਖ ਰੂਪ ਹੀ ਆ। ਤੇ ਅਸਲ 'ਚ ਜਿਹੜੇ ਅੱਜ ਭਾਈ ਤੁਸੀਂ ਮੰਨਦੇ ਹੋ ਗੁਰੂ ਰਵਿਦਾਸ ਨੂੰ ਜਾਂ ਆਪਾਂ ਮੰਨਦੇ ਹਾਂ, ਕੁਝ ਲੋਕ ਜਿਹੜੇ ਅੱਜ ਕੱਲ੍ਹ ਰੌਲਾ ਪਾਉਂਦੇ ਕਿ ਅਸੀਂ ਗੁਰੂ ਰਵਿਦਾਸ ਨੂੰ ਮੰਨਦੇ ਹਾਂ, ਜਿਹੜੇ ਕੁਝ ਕੁ ਲੋਕ ਹੈ ਨਾ ਉਹ ਰੌਲਾ ਪਾਉਂਦੇ ਕਿ ਅਸੀਂ ਗੁਰੂ ਰਵਿਦਾਸ ਨੂੰ ਮੰਨਦੇ ਹਾਂ। ਗੁਰੂ ਰਵਿਦਾਸ ਦੀ ਗੱਲ ਮੰਨਣ 'ਚ ਤੇ ਗੁਰੂ ਰਵਿਦਾਸ ਨੂੰ ਮੰਨਣ 'ਚ ਬੜਾ ਜ਼ਮੀਨ ਆਸਮਾਨ ਦਾ ਫਰਕ ਆ।
ਜੀ।
ਇਹ ਲੋਕ ਗੁਰੂ ਰਵਿਦਾਸ ਦੀ ਗੱਲ ਨਹੀਂ ਮੰਨਦੇ, ਸਿਰਫ ਗੁਰੂ ਰਵਿਦਾਸ ਨੂੰ ਮੰਨਦੇ ਆ। ਉਹ ਹੁਣ ਇਹਨਾਂ ਦੇ ਤਿੰਨ ਚਾਰ ਕਾਰਨ ਆ ਉਹ ਕਿਉਂ ਮੰਨਦੇ ਗੁਰੂ ਰਵਿਦਾਸ ਨੂੰ। ਸਭ ਤੋਂ ਵੱਡਾ ਕਾਰਨ ਆ ਵੀ ਉਹ ਇਸ ਕਰਕੇ ਗੁਰੂ ਰਵਿਦਾਸ ਨੂੰ ਮੰਨਦੇ ਆ ਵੀ ਜਿਹੜੇ ਗੁਰੂ ਰਵਿਦਾਸ ਆ ਉਹ ਸਾਡੀ ਜਾਤ ਦੇ ਸੀ, ਹਨਾ।
ਜੀ।
ਸਭ ਤੋਂ ਵੱਡਾ ਕਾਰਨ ਹੀ ਇਹੋ ਆ ਵੀ ਗੁਰੂ ਰਵਿਦਾਸ ਸਾਡੀ ਜਾਤ ਦੇ, ਉਹਨਾਂ ਨੇ ਬਾਣੀ 'ਚ ਚਮਾਰ ਸ਼ਬਦ ਦਾ ਕਹਿ ਲਈਏ ਵੀ ਯੂਜ਼ ਕੀਤਾ ਚਮਾਰ ਸ਼ਬਦ, ਤੇ ਉਹ ਖੁਦ ਨੂੰ ਚਮਾਰ ਸਮਝਦਾ। ਹਾਲਾਂਕਿ ਇਹ ਗੱਲ ਗਲਤ ਹੈ ਵੀ ਗੁਰੂ ਰਵਿਦਾਸ ਖੁਦ ਨੂੰ ਕਿਸੇ ਪਾਸੇ ਵੀ ਚਮਾਰ ਨਹੀਂ ਸਮਝਦੇ ਸੀ। ਉਹਨਾਂ ਤੇ ਇਹ ਚੀਜ਼ ਦੱਸੀ ਕਿ ਮੈਂ ਇਸ ਜਾਤ 'ਚ ਹੁੰਦਿਆਂ ਹੋਇਆ ਵੀ ਮੈਂ ਅਕਾਲ ਪੁਰਖ ਨੂੰ ਪਾ ਲਿਆ, ਆਪਣੇ ਅੰਦਰ ਬੈਠੇ ਪ੍ਰਮਾਤਮਾ ਪ੍ਰਗਟ ਕਰ ਲਿਆ, ਤੇ ਗੁਰੂ ਰਵਿਦਾਸ ਖੁਦ ਅਕਾਲ ਪੁਰਖ ਬਣ ਗਏ, ਹਨਾ ਜੀ। ਉਹ ਇਹ ਚੀਜ਼ ਨੂੰ ਡਿਫੈਂਡ ਕਰਦੇ ਸੀ। ਪਰ ਇਹ ਲੋਕ ਜਿਹੜੇ ਗੁਰੂ ਰਵਿਦਾਸ ਨੂੰ ਮੰਨ ਰਹੇ ਆ, ਉਹ ਇਹ ਗੱਲ ਕਹਿੰਦੇ ਵੀ ਉਹ ਗੁਰੂ ਰਵਿਦਾਸ ਸਾਡੀ ਜਾਤ ਚੋਂ ਸੀ, ਤਾਂ ਕਰਕੇ ਅਸੀਂ ਉਹਨਾਂ ਨੂੰ ਗੁਰੂ ਮੰਨਦੇ ਆ। ਨੰਬਰ 2, ਇਹ ਇਸ ਕਰਕੇ ਗੁਰੂ ਰਵਿਦਾਸ ਨੂੰ ਜ਼ਿਆਦਾ ਮੰਨਤਾ ਕਰਦੇ ਆ, ਗੁਰੂ ਰਵਿਦਾਸ ਨੂੰ ਮੰਨਦੇ ਆ ਵੀ ਗੁਰੂ ਰਵਿਦਾਸ ਦੀ ਜਿਹੜੀ ਕਿ ਉਹ ਭੇਟ ਆ ਜਿਹੜੀ ਕਿ ਗੰਗਾ ਨੇ ਸਪੈਸ਼ਲ ਇੱਕ ਤਰੀਕੇ ਨਾਲ ਫੜੀ ਸੀ, ਹਨਾ ਜੀ। ਤੇ ਉਹ ਇੱਕ ਕਹਿ ਲਈਏ ਵੀ ਮਨ ਘੜਤ ਕਹਾਣੀ ਆ। ਫਿਰ ਜਿਹੜੀ ਵੀ ਗੁਰੂ ਰਵਿਦਾਸ ਨੂੰ ਇਹ ਲੋਕ, ਤੀਜਾ ਕਾਰਨ ਇਹ ਆ ਵੀ ਗੁਰੂ ਰਵਿਦਾਸ ਨੇ ਜਿਹੜਾ ਕੀ ਆ ਉਹ ਪੱਤਰੀ ਤਾਰੀ ਸੀ, ਹਨਾ। ਕਹਿੰਦੇ ਪੱਤਰੀ ਜਿਹੜਾ ਇੱਕ ਪਿੱਛੇ ਜਿਹੇ ਗੀਤ ਵੀ ਬੜਾ ਹੈ, ਜਿਹੜਾ ਪਾਣੀ ਉੱਤੇ ਪੱਤਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੱਲਿਆ, ਹਨਾ।
ਜੀ। ਜੀ।
ਮੈਂ ਤੇ ਕਹਿੰਦਾ ਵੀ ਅਸਲ 'ਚ ਤੇ ਇਹ ਗੱਲ ਹੋਣੀ ਚਾਹੀਦੀ ਵੀ ਜਿਹੜਾ ਬਾਹਮਣ ਨੂੰ ਸ਼ਰੇਆਮ ਲਲਕਾਰਦਾ, ਉਹ ਤੈਨੂੰ ਮੱਤ ਪਾਊ ਬੰਦਿਆ।
ਹਨਾ, ਗੱਲ ਤੇ ਪੜ੍ਹ ਕੇ ਹੀ, ਮਤਲਬ ਤੇ ਪੜ੍ਹਿਆ ਨਹੀਂ ਨਾ, ਸਿਰਫ ਪੜ੍ਹਿਆ ਨਹੀਂ, ਬਸ ਜੋ ਬਾਹਮਣ ਨੇ ਕਹਾਣੀਆਂ ਘੜੀਆਂ ਗਈਆਂ, ਪਖੰਡ ਅੰਧ ਵਿਸ਼ਵਾਸ ਪਾ ਕੇ ਉਹ ਕਹਾਣੀਆਂ ਸਾਡੇ ਤੇ ਪੇਸ਼ ਕਰ ਦਿੱਤੀਆਂ, ਅਸੀਂ ਉਹ ਕਹਾਣੀਆਂ ਤੋਂ ਅੱਗੇ ਵਧ ਹੀ ਨਹੀਂ ਸਕੇ। ਗੁਰੂ ਰਵਿਦਾਸ ਨੂੰ ਇਹ ਕਾਰਨਾਂ ਕਰਕੇ ਨਹੀਂ ਮੰਨਦਾ, ਜਾਂ ਮੈਂ ਗੁਰੂ ਰਵਿਦਾਸ ਨੂੰ ਗੁਰੂ ਮੰਨਦਾ ਹਾਂ ਨਾ, ਤੇ ਮੈਂ ਇਹ ਕਾਰਨਾਂ ਕਰਕੇ ਨਹੀਂ ਮੰਨਦਾ, ਮੈਂ ਤੇ ਇਹ ਕਾਰਨਾਂ ਕਰਕੇ ਗੁਰੂ ਰਵਿਦਾਸ ਨੂੰ ਗੁਰੂ ਮੰਨਦਾ ਹਾਂ ਵੀ ਗੁਰੂ ਰਵਿਦਾਸ ਦੀ ਬਾਣੀ ਜਦੋਂ ਉਹ ਇੰਨੇ ਵਧੀਆ ਤਰੀਕੇ ਨਾਲ ਇਕੱਠ ਕਰਨਾ ਚਾਹ ਰਹੇ ਆ ਲੋਕਾਂ ਦਾ ਇੱਕ, ਉਸ ਵੇਲੇ ਵੀ ਜਦੋਂ ਵੀ ਕਹਿ ਲਈਏ ਵੀ ਕੋਈ ਖੁੱਲ੍ਹ ਹੀ ਨਹੀਂ ਕਿਸੇ ਤਰੀਕੇ ਦੀ
ਜੀ,
ਉਹ ਵੇਲੇ ਕਿਉਂਕਿ ਸੰਵਿਧਾਨ ਨਹੀਂ ਸੀ, ਕੋਈ ਕਾਨੂੰਨ ਨਹੀਂ, ਬਾਹਮਣ ਆਪਣੇ ਕਹਿ ਲਈਏ ਵੀ ਪੂਰੀ ਤਾਕਤ ਵਿੱਚ ਹੀ ਉਹ ਕੁਛ ਵੀ ਕਰ ਸਕਦਾ ਸੀ, ਹਨਾ ਜੀ, ਉਹਨਾਂ ਨਾਲ।
ਹਾਂਜੀ।
ਤੇ ਉਹ ਮੈਂ ਇਸ ਕਰਕੇ ਗੁਰੂ ਰਵਿਦਾਸ ਨੂੰ ਗੁਰੂ ਮੰਨਦਾ ਵੀ ਉਹ ਬੜੇ ਯੋਧੇ ਸੀ, ਸ਼ੂਰਬੀਰ ਸੀ, ਮਹਾਬਲੀ ਸੀ, ਵੀ ਉਹਨਾਂ ਨੂੰ ਕੁਛ ਵੀ ਕਹਿ ਲਓ ਵੀ ਉਹਨਾਂ ਦੀ ਸਿਫਤ ਵਿੱਚ ਸ਼ਬਦ ਨਹੀਂ ਹੈਗੇ ਵੀ ਜੋ ਉਹਨਾਂ ਨੇ ਗੁਰਬਾਣੀ ਲਿਖੀ ਉਸ ਟਾਈਮ। ਪਰ ਅੱਜ ਆਪਾਂ ਗੱਲ ਕਰੀਏ ਨਾ ਵੀ ਗੁਰੂ ਰਵਿਦਾਸ ਨੂੰ ਆਪਾਂ ਕਹਿ ਰਹੇ ਹਾਂ ਵੀ ਆਪਾਂ ਗੱਲ ਕਰੀਏ ਐਲਬਰਟ ਆਇਨਸਟਾਈਨ ਦੀ ਜਾਂ ਥਾਮਸ ਐਡੀਸਨ ਦੀ ਜਾਂ ਆਪਣੇ ਸਟੀਫਨ ਹਾਕਿੰਗ ਦੀ, ਹਨਾ ਜੀ।
ਹਾਂਜੀ।
ਜੇਕਰ ਆਪਾਂ ਵੇਖੀਏ ਤਾਂ ਸਾਡੇ ਗੁਰੂ ਮਹਾਰਾਜ ਜਿਹਨੇ ਵੀ ਗੁਰੂ ਜਿਹਨਾਂ ਦੀ ਗੁਰਬਾਣੀ ਦਰਜ ਆ, ਉਹ ਇਹਨਾਂ ਤੋਂ ਘੱਟ ਥੋੜ੍ਹੀ ਸੀ। ਉਹਨਾਂ ਦਾ ਦਿਮਾਗ ਗੁਰੂਆਂ ਦਾ ਇਹਨਾਂ ਸਾਇੰਟਿਸਟਾਂ ਨਾਲੋਂ, ਵਿਗਿਆਨਕਾਂ ਨਾਲੋਂ ਘੱਟ ਥੋੜ੍ਹੀ ਸੀ।
ਜੀ।
ਮੇਰੇ ਖਿਆਲ ਨਾਲ ਇਹਨਾਂ ਤੋਂ ਜ਼ਿਆਦਾ ਹੀ ਹੋਏਗਾ। ਪਰ ਅਫਸੋਸ ਅਸੀਂ ਉਹ ਗੁਰੂਆਂ ਨੂੰ ਜਿਹੜੇ ਕਿ ਵਿਗਿਆਨਿਕ ਸੋਚ ਰੱਖਦੇ ਸੀ, ਇੱਕ ਬੜੇ ਉੱਚੇ ਪੱਧਰ ਦੀ ਸੋਚ ਰੱਖਦੇ ਸੀ, ਕ੍ਰਾਂਤੀਕਾਰੀ ਸੋਚ ਰੱਖਦੇ ਸੀ, ਇਨਸਾਨੀਅਤ ਪ੍ਰਸਤ ਸੋਚ ਰੱਖਦੇ ਸੀ, ਅਸੀਂ ਉਹਨਾਂ ਨੂੰ ਚਮਤਕਾਰੀ ਬਣਾ ਦਿੱਤਾ।
ਜੀ।
ਤੇ ਅਸੀਂ ਸੋਚਦੇ ਹਾਂ ਕਿ ਜਿਵੇਂ ਹੁਣ ਮੈਂ ਅੱਗੇ ਵੀ ਗੱਲ ਕਹੀ ਵੀ ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ, ਹਨਾ ਜੀ।
ਜੀ।
ਵੀ ਅਸਲ 'ਚ ਤੁਹਾਨੂੰ ਇਹ ਸਿੱਖਣਾ ਚਾਹੀਦਾ ਗੁਰਬਾਣੀ ਪੜ੍ਹ ਕੇ ਵੀ ਅਸੀਂ ਤਰਨਾ ਕਿੱਦਾਂ ਆ। ਅਸੀਂ ਇਹ ਥੋੜ੍ਹਾ ਵੀ ਗੁਰੂ ਰਵਿਦਾਸ ਜੀ ਜਾਂ ਕੋਈ ਵੀ ਗੁਰੂ ਆ, ਉਹਦੇ ਕੋਲ ਆਪਾਂ ਆਪਣੇ ਦੁੱਖ ਲੈ ਕੇ ਜਾਵਾਂਗੇ ਤੇ ਉਹ ਸ਼ਕਤੀ ਮਾਰ ਕੇ ਦੁੱਖ ਸਾਡੇ ਭਸਮ ਕਰ ਦੂਗਾ, ਹਨਾ ਵੀ।
ਜੀ।
ਨਹੀਂ ਏਦਾਂ ਕਰ ਸਕਦਾ ਗੁਰੂ ਪਿਆਰਿਓ, ਏਦਾਂ ਹੋ ਹੀ ਨਹੀਂ ਸਕਦਾ।
ਨਹੀਂ ਹੋ ਸਕਦਾ।
ਗੁਰੂ ਤੇ ਖੁਦ ਕਹਿ ਰਹੇ ਵੀ ਤੁਸੀਂ ਆਪਣੇ ਆਪ ਨੂੰ ਇੱਕ ਐਸੇ ਉਸ ਢਾਂਚੇ ਨੂੰ, ਉਸ ਪੁਜਾਰੀ ਢਾਂਚੇ ਨੂੰ ਚੈਲੰਜ ਕਰ ਰਹੇ ਆ। ਵੇਖੋ ਹੁਣ ਜੇਕਰ ਕੋਈ ਰਾਜਾ, ਕੋਈ ਕਹਿ ਲਈਏ ਵੀ ਕੋਈ ਵੱਡਾ ਅਹੁਦੇਦਾਰ ਉਦੋਂ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਝੁਕਿਆ ਤੇ ਜਾਂ ਉਹਨਾਂ ਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਮੰਨ ਲਿਆ, ਤੇ ਉਹਨਾਂ ਇਸ ਕਰਕੇ ਥੋੜ੍ਹਾ ਮੰਨਿਆ ਕਿ ਗੁਰੂ ਰਵਿਦਾਸ ਨੇ ਗੰਗਾ ਨੂੰ ਉਹ ਦੇ ਦਿੱਤੀ, ਭੇਟ ਦਿੱਤੀ ਆ ਵੀ ਜਾਂ ਗੁਰੂ ਰਵਿਦਾਸ ਨੇ ਪੱਤਰੀ ਤਾਰਤੀ ਹੈ। ਨਹੀਂ, ਉਹਨਾਂ ਨੇ ਗੁਰੂ ਰਵਿਦਾਸ ਕੋਲ, ਮਹਾਰਾਜ ਕੋਲ ਬੈਠੇ, ਉਹਨਾਂ ਦੇ ਕ੍ਰਾਂਤੀਕਾਰੀ ਵਿਚਾਰ ਸੁਣੇ ਤੇ ਉਹ ਉਹਨਾਂ ਵਿਚਾਰਾਂ ਦੇ ਫੈਨ ਹੋ ਗਏ।
ਜੀ। ਉਹਨਾਂ ਕਿਹਾ ਕਿ ਵਾਹ ਜੀ ਵਾਹ, ਇਹ ਤੇ ਸੋਚ ਇੰਨੀ ਉੱਪਰਲੇ ਪੱਧਰ ਦੀ ਆ। ਜਿਵੇਂ ਅੱਜ ਆਪਾਂ ਕਹਿੰਦੇ ਵੀ ਆਇਨਸਟਾਈਨ ਆ, ਐਡੀਸਨ ਆ ਜਾਂ ਸਟੀਫਨ ਹਾਕਿੰਗ ਆ, ਜਿਨ੍ਹਾਂ ਨੇ ਸਮਾਜ ਲਈ ਇੰਨਾ ਕੁਛ ਕੀਤਾ ਆ।
ਜੀ।
ਹਨਾ, ਹੁਣ ਕੋਈ ਧਰਮੀ ਕਹੇ ਵੀ ਉਹ ਮੰਨ ਲਓ ਸਟੀਫਨ ਹਾਕਿੰਗ ਆ, ਉਹ ਜਿਹੜਾ ਕਿ ਉਹ ਰੱਬ ਨੂੰ ਨਹੀਂ ਮੰਨਦਾ, ਜਿਹੜੇ ਗੱਲ ਲੋਕੀ ਕਰਦੇ ਆ ਭਗਵਾਨ ਦੀ, ਅੱਲਾ ਦੀ, ਵਾਹਿਗੁਰੂ ਦੀ, ਉਹ ਚੀਜ਼ਾਂ ਨਹੀਂ ਮੰਨਦੇ, ਪਰ ਕੀ ਜਿਹੜੀਆਂ ਉਹ ਖੋਜਾਂ ਉਹਨਾਂ ਨੇ ਕੀਤੀਆਂ ਆ, ਉਹ ਸਾਰੀ ਮਾਨਵਤਾ ਵਾਸਤੇ ਹੀ ਆ।
ਬਿਲਕੁਲ।
ਹਨਾ ਨਾ ਜੀ?
ਬਿਲਕੁਲ।
ਉਹ ਕਿਸੇ ਇੱਕ ਧਰਮ ਵਾਸਤੇ ਨਹੀਂ ਆ। ਉਹੀ ਮੇਰਾ ਵੀ ਕਹਿਣ ਦਾ ਮਤਲਬ ਇਹੋ ਹੀ ਆ ਕਿ ਜਿਹੜੀ ਗੁਰੂ ਰਵਿਦਾਸ ਦੀ ਬਾਣੀ ਆ, ਜਾਂ ਜਿਹੜੇ ਗੁਰੂ ਰਵਿਦਾਸ ਆ ਜਾਂ ਗੁਰੂ ਜਿੰਨੇ ਵੀ ਜਿਨ੍ਹਾਂ ਦੀ ਗੁਰਬਾਣੀ ਆ ਭਾਈ, ਉਹ ਕਿਸੇ ਜਾਤੀ ਵਿਸ਼ੇਸ਼ ਦੇ ਨਹੀਂ ਆ, ਉਹ ਕਿਸੇ ਧਰਮ, ਕਿਸੇ ਇਕੱਲੇ ਸਿੱਖ ਧਰਮ ਦੇ ਵੀ ਗੁਰੂ ਨਹੀਂ ਆ।
ਨਹੀਂ।
ਉਹਨੂੰ ਤੇ ਕੋਈ ਵੀ ਅਦਰ ਪਰਸਨ ਕਿਤੇ ਵੀ ਰਹਿੰਦਾ, ਕਿਤੇ ਬਾਹਰ ਰਹਿੰਦਾ, ਦੂਰ ਰਹਿੰਦਾ, ਗੋਰਾ ਕਾਲਾ, ਕੋਈ ਵੀ ਪੜ੍ਹ ਕੇ ਉਹਨਾਂ ਵਿਚਾਰਾਂ ਨੂੰ ਉਹ ਤੇ ਅਮਲ ਕਰ ਸਕਦਾ ਆ।
ਜੀ।
ਫਿਰ ਅਸੀਂ ਲੋਕਾਂ ਨੇ ਕਿਉਂ ਇੱਕ ਵੀ ਗੁਰੂ ਰਵਿਦਾਸ ਦੀ ਰਜਿਸਟਰੀ ਕਰਵਾ ਕੇ ਰੱਖ ਲਿਆ ਵੀ ਸਾਡਾ ਹੀ ਗੁਰੂ ਆ ਭਾਈ, ਦੂਜਿਆਂ ਨੂੰ ਆਪਾਂ ਕੁਛ ਦੇਣਾ ਹੀ ਨਹੀਂ ਗੁਰੂ ਦਾ। ਏਦਾਂ ਨਹੀਂ ਹੁੰਦਾ। ਗੁਰੂ ਰਵਿਦਾਸ ਨੇ ਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਬਹਿ ਕੇ ਤੇ ਇੱਕ ਜਿਵੇਂ ਤੁਸੀਂ ਗੱਲ ਕੀਤੀ ਵੀ ਜੇਕਰ ਸਾਡੇ ਨਾਲ ਕਿਸੇ ਦੇ ਵਿਚਾਰ ਮੇਲ ਨਹੀਂ ਖਾਂਦੇ, ਉਹ ਸਾਡੇ ਨਾਲ ਆਵੇ, ਕਿਉਂਕਿ ਕੋਈ ਸਾਡਾ ਦੁਸ਼ਮਣ ਥੋੜ੍ਹੀ ਆ। ਜੇ ਅਸੀਂ ਦੁਸ਼ਮਣੀਆਂ ਪਾਲਣ ਲੱਗ ਪਏ ਤਾਂ ਫਿਰ ਸਾਡੇ 'ਚ ਤੇ ਉਹਨਾਂ ਲੋਕਾਂ 'ਚ ਫਰਕ ਕੀ ਰਹਿ ਗਿਆ?
ਕੀ ਰਹਿ ਜਾਣਾ?
ਹਨਾ ਜੀ, ਅਸੀਂ ਤੇ ਸਾਰੇ ਇਨਸਾਨਾਂ ਨੂੰ ਗੁਰਬਾਣੀ ਦੇ ਅਕੋਰਡਿੰਗ ਸਾਰੇ ਇਨਸਾਨਾਂ ਨੂੰ ਅਸੀਂ ਤੇ ਪਿਆਰ ਕਰਦੇ ਹਾਂ। ਹਾਂਜੀ, ਵਿਚਾਰਕ ਮਤਭੇਦ ਹਰ ਕਿਸੇ ਦੇ ਆ, ਕੋਈ ਬਾਹਮਣ ਦੇ ਅਲੱਗ ਆ, ਕਿਸੇ ਕਹਿ ਲਈਏ ਵੀ ਜੱਟ ਦੇ ਅਲੱਗ ਆ। ਹੁਣ ਜੇ ਗੁਰੂਆਂ ਨੇ ਵੇਖੋ, ਜੇਕਰ ਆਪਾਂ ਵੇਖੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਕੀ ਗੱਲ ਜੱਟ ਦੀ ਬਾਣੀ ਨਹੀਂ ਗੀ? ਕੀ ਗੱਲ ਬਾਹਮਣ ਦੀ ਬਾਣੀ ਨਹੀਂ ਗੀ? ਉੱਥੇ ਗੁਰੂ ਰਵਿਦਾਸ ਦੀ ਬਾਣੀ ਆ, ਉੱਥੇ ਸੈਨ ਜੀ ਦੀ ਬਾਣੀ ਆ, ਹਨਾ ਜੀ, ਉੱਥੇ ਸੱਧਣਾ ਜੀ ਦੀ ਬਾਣੀ ਆ, ਉੱਥੇ ਸਾਰਿਆਂ ਦੀ ਗੁਰਬਾਣੀ ਆ। ਉੱਥੇ ਕਿਸੇ ਲਈ ਕੋਈ ਭੇਦ ਭਾਵ ਨਹੀਂ ਆ। ਹਾਂ, ਭੇਦ ਭਾਵ ਉਹਦੇ ਲਈ ਆ ਜਿਹੜਾ ਬੰਦੇ ਨੂੰ ਬੰਦਾ ਨਹੀਂ ਸਮਝਦਾ, ਜਿਹੜਾ ਬੰਦੇ ਨੂੰ ਜਾਨਵਰ ਸਮਝਦਾ, ਜਿਹੜਾ ਬੰਦੇ ਨੂੰ ਨੀਵਾਂ ਸਮਝਦਾ, ਉਹਦੇ ਵਿਰੁੱਧ ਉਹ ਗੁਰਬਾਣੀ ਆ। ਪਰ ਅਫਸੋਸ, ਜਿਹੜੀਆਂ ਗੱਲਾਂ, ਜਿਹੜੇ ਸਿਧਾਂਤ ਸਾਨੂੰ ਗੁਰੂ 500 ਸਾਲ ਪਹਿਲਾਂ ਦੇ ਗਏ, ਉਹ ਗੁਰੂ ਕਿੰਨੇ ਐਡਵਾਂਸ ਹੋਣਗੇ, ਉਹ ਗੁਰੂ ਕਿੰਨੀ ਉੱਚੀ ਸੋਚ ਦੇ ਮਾਲਕ ਹੋਣਗੇ, ਜਿਹਨੇ 500 ਸਾਲ ਪਹਿਲਾਂ ਹੀ ਉਹ ਚੀਜ਼ਾਂ ਸਾਨੂੰ ਦੱਸ ਦਿੱਤੀਆਂ। ਤੇ ਅਸੀਂ ਗੁਰੂਆਂ ਦੇ ਕਿੱਡੇ, ਮੈਂ ਪਿਛਲੀ ਵਾਰੀ ਵੀ ਗੱਲ ਕੀਤੀ ਸੀ ਵੀ ਨਲਾਇਕ ਪੋਤੇ ਆਂ, ਇੱਕ ਕਹਿ ਲਈਏ ਵੀ ਸਾਨੂੰ ਅੱਜ ਤੱਕ ਗੱਲਾਂ ਹੀ ਨਹੀਂ ਸਮਝ ਆ ਰਹੀਆਂ। ਵਾਹ ਓਏ, ਮੈਂ ਕਹਿੰਦਾ ਵੀ ਜੇਕਰ ਸਾਡੇ ਖੂਨ 'ਚ, ਸੱਚ ਜਾਣਿਓ, ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਜੇਕਰ ਭਾਈ ਤੁਹਾਡੇ ਖੂਨ 'ਚ ਇੱਕ ਕਤਰਾ ਵੀ ਕਿਤੇ ਸਾਡੇ ਗੁਰੂ ਰਵਿਦਾਸ ਦਾ, ਬਾਬੇ ਨਾਨਕ ਦਾ, ਬਾਬੇ ਕਬੀਰ ਦਾ, ਗੁਰੂ ਗੋਬਿੰਦ ਸਿੰਘ ਦਾ, ਕਿਸੇ ਦਾ ਵੀ ਹੈਗਾ ਨਾ, ਤੇ ਭਰਾਵੋ ਗੁਰਬਾਣੀ ਪੜ੍ਹ ਲਓ। ਤੁਸੀਂ ਸਾਡੀ ਵੀ ਨਾ ਸੁਣੋ, ਤੁਸੀਂ ਗੁਰਬਾਣੀ ਪੜ੍ਹ ਲਓ। ਜਦੋਂ ਤੁਸੀਂ ਬਾਣੀ ਪੜ੍ਹ ਲਈ, ਤੁਹਾਨੂੰ ਕਿਸੇ ਦੀ ਸੁਣਨ ਦੀ, ਸਮਝਣ ਦੀ ਲੋੜ ਹੀ ਨਹੀਂ। ਤੁਸੀਂ ਆਪਣੇ ਮਾਲਕ ਆਪ ਬਣ ਜਾਣਾ ਆ। ਤੁਸੀਂ ਉਸ ਕੁਦਰਤ ਦੇ ਨਿਯਮ ਨੂੰ ਪਹਿਚਾਨਣ ਲੱਗ ਪੈਣਾ ਆ। ਤੁਸੀਂ ਸੱਚ ਨੂੰ ਜਾਣ ਜਾਣਾ ਆ ਵੀ ਸੱਚ ਕੀ ਤੇ ਝੂਠ ਕੀ ਆ।
ਕਿਉਂਕਿ ਸੱਚ ਦਾ ਪਤਾ ਭਾਜੀ, ਸੱਚ ਹੁਣ ਕੁਝ ਲੋਕ ਪਤਾ ਕੀ ਕਹਿੰਦੇ ਭਾਜੀ, ਮੈਂ ਦੇਖਦਾ ਆ ਵੀ ਕੁਝ ਲੋਕ ਕਹਿੰਦੇ ਆ ਵੀ ਸਾਰੇ ਅਸੀਂ ਤਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਹਨਾ ਜੀ। ਯਾਰ ਸਾਰੇ ਧਰਮਾਂ ਦਾ ਸਤਿਕਾਰ, ਹੁਣ ਮੰਨ ਲਓ ਮੇਰਾ ਕੋਈ ਸਤਿਕਾਰ ਕਰਦਾ, ਹਨਾ ਜੀ, ਮੈਂ ਕੋਈ ਜਦੋਂ ਉਹ ਬੰਦੇ ਨੂੰ ਪਤਾ ਹੀ ਨਹੀਂ ਮੇਰੀ ਵਿਚਾਰਧਾਰਾ ਕੀ ਆ, ਮੈਂ ਸ਼ਰਾਬੀ ਆ, ਮੈਂ ਨਸ਼ੇੜੀ ਆ, ਮੈਂ ਕੁਛ ਵੀ ਲਾ ਲਓ ਵੀ ਕਿਸੇ ਨੂੰ ਚੰਗਾ ਨਹੀਂ ਸਮਝਦਾ ਨਾ, ਗੁਆਂਢੀਆਂ ਨਾਲ ਵੈਰ ਰੱਖਦਾ, ਵੀ ਬਿਨਾਂ ਮੇਰੀ ਵਿਚਾਰਧਾਰਾ ਜਾਣੇ ਕੋਈ ਮੇਰਾ ਸਤਿਕਾਰ ਕਿਵੇਂ ਕਰ ਸਕਦਾ ਆ? ਇਹ ਕਦੇ ਇਹ ਤੇ ਮੇਰੇ ਖਿਆਲ ਨਾਲ ਮਹਾਮੂਰਖਾਂ ਵਾਲੀ ਗੱਲ ਆ ਕਿ ਸਾਰੇ ਧਰਮਾਂ ਦਾ ਮੈਂ ਸਤਿਕਾਰ ਕਰਦਾ। ਇਹ ਤੇ ਬੇਵਕੂਫਾਂ ਵਾਲੀ ਗੱਲ ਆ, ਇੱਕ ਭਟਕੇ ਹੋਏ ਉਲਝੇ ਹੋਏ ਇਨਸਾਨ ਦੀ ਗੱਲ ਆ ਇੱਕ ਵੀ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹਾਂ। ਹੁਣ ਤੁਸੀਂ ਸੱਚ ਜਾਣਿਓ, ਗੱਲ ਬੜੀ ਕੌੜੀ ਆ, ਕਈਆਂ ਨੂੰ ਲੱਗੂਗੀ ਵੀ ਜਿਨ੍ਹਾਂ ਨੇ ਲੋਕਾਂ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਕੁਝ ਕੁ ਲੋਕ ਜਿਹੜੇ ਉਹੀ ਲੋਕੀ ਆ ਜਿਹੜੇ ਗੁਰੂ ਰਵਿਦਾਸ ਮਹਾਰਾਜ ਜਨਮ ਦਿਹਾੜਾ ਮਨਾ ਰਹੇ ਸੀ ਕੱਲ, ਹੁਣ ਉਹੀ ਉਹਨਾਂ ਚੋਂ ਕੁਝ ਕੁ ਲੋਕ ਜਿਨ੍ਹਾਂ ਨੇ ਆ ਬਾਬੇ ਬਾਲਕ ਨਾਥ ਦੇ ਚਾਲਿਆਂ ਤੇ ਵੀ ਜਾਣਾ ਜੇ, ਜਗਰਾਤਿਆਂ ਤੇ ਵੀ ਉਹ ਲੋਕੀ ਨਜ਼ਰ ਆਉਣਗੇ, ਆ ਪੀਰਾਂ ਦੇ ਮੇਲਿਆਂ ਤੇ ਅਸਥਾਈ ਉੱਥੇ ਡੇਰਿਆਂ ਤੇ ਰੌਣਕ ਲੱਗੀ ਹੋਣੀ ਇਹਨਾਂ ਲੋਕਾਂ ਦੀ, ਧੜਾ ਧੜ ਜੈ ਮਸਤਾਂ ਦੀ, ਜੈ ਮਸਤਾਂ ਦੀ, ਜੈ ਪੀਰਾਂ ਦੀ, ਫਲਾਣਾ ਪੀਰ, ਉਹ ਪੀਰ, ਇਹਨਾਂ ਲੋਕਾਂ ਨੇ ਜਾਣਾ ਜੀ।
ਨਹੀਂ ਨਹੀਂ, ਬਲਕਿ ਮੈਂ ਤੁਹਾਡੀ ਗੱਲ ਦੇ ਵਿੱਚ ਵਾਧਾ ਕਰ ਦਵਾਂ, ਅੱਜ ਫਗਵਾੜੇ ਦੇ ਅੰਦਰ ਤੁਸੀਂ ਕਹਿੰਦੇ ਨਾ ਵੀ ਇਹਨਾਂ ਪੀਰਾਂ ਦੀਆਂ ਥਾਵਾਂ ਤੇ ਜਾਂ ਹੋਰ ਥਾਵਾਂ ਤੇ ਜਾਣਾ, ਉਹ ਜਿਹੜੇ ਪੀਰ ਆ ਉਹਨਾਂ ਨੂੰ ਬੁਲਾਉਂਦੇ ਆ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੇ ਤੇ ਉਹਨਾਂ ਦੇ ਪ੍ਰਵਚਨ ਸੁਣਨ ਲਈ। ਉਹ ਜਿਹੜੇ ਜੈ ਮਸਤਾਂ ਦੀ, ਜੈ ਪੀਰਾਂ ਦੀ ਕਹਿੰਦੇ ਆ, ਉਹ ਇਹਨਾਂ ਦੀ ਅਗਵਾਈ ਕਰਦੇ ਆ ਇਹਨਾਂ ਲੋਕਾਂ ਦੀ। ਉਹ ਪ੍ਰਬੰਧਕ ਕਿੰਨੇ ਕੁ ਜਾਗਰੂਕ ਹੋਣਗੇ ਗੁਰੂ ਰਵਿਦਾਸ ਦੀ ਵਿਚਾਰਧਾਰਾ ਪ੍ਰਤੀ, ਇਸ ਗੱਲ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਆ ਵੀ ਅੱਜ ਫਗਵਾੜੇ ਦੇ ਵਿੱਚ ਇੱਕ ਜੈ ਮਸਤਾਂ ਦੀ ਕਹਿਣ ਵਾਲਾ ਬੰਦਾ ਉਹ ਅੱਜ ਇਹਨਾਂ ਨੂੰ ਸੰਬੋਧਨ ਕਰ ਰਿਹਾ, ਤੇ ਹੁਣ ਅਸੀਂ ਇਹਨਾਂ ਨੂੰ ਕੀ ਕਹੀਏ ਜਿਹੜੇ ਪ੍ਰਬੰਧਕ ਆ, ਆਮ ਲੋਕ ਤਾਂ ਚਲੋ।
ਜਿੱਥੇ ਗੁਰੂਆਂ ਨੇ ਬਿਲਕੁਲ ਭਾਜੀ ਇਹ ਗੱਲ ਸਭਨਾਂ ਢੁਕਦੀ ਆ। ਜੇਕਰ ਆਪਾਂ ਗੁਰੂ ਨਾਨਕ ਦੇ ਵਾਰਸ ਹੈ ਤੇ ਗੁਰੂ ਨਾਨਕ ਦਾ ਜਨਮ ਦਿਹਾੜਾ ਮਨਾ ਕੇ ਤੇ ਜਾਂ ਆਪਾਂ ਜਗਰਾਤੇ ਤੇ ਰਹੇ, ਪੀਰਾਂ ਤੇ ਰਹੇ ਆ, ਯਾਰ ਤੁਸੀਂ ਆਪਾਂ ਹੁਣ ਕਈ ਲੋਕ ਕਹਿੰਦੇ ਵੀ ਸਾਨੂੰ ਰੋਕਦੇ, ਅਸੀਂ ਨਹੀਂ ਰੋਕਦੇ ਭਾਈ, ਵੀ ਜਾਓ ਜਿੱਥੇ ਮਰਜ਼ੀ ਜਾਓ, ਪਰ ਕਿਸੇ ਇੱਕ ਦੀ ਗੱਲ ਤੇ ਮੰਨੋ। ਤੁਸੀਂ ਜਗਰਾਤਿਆਂ ਵੱਲ ਜਾਣਾ ਬੇਸ਼ੱਕ ਜਾਓ, ਅਸੀਂ ਤੁਹਾਨੂੰ ਰੋਕਦੇ ਨਹੀਂ, ਪਰ ਫਿਰ ਤੁਸੀਂ ਇਹ ਗੱਲ ਨਹੀਂ ਤੁਸੀਂ ਕਹਿ ਸਕਦੇ ਕਿ ਮੈਂ ਗੁਰੂ ਰਵਿਦਾਸ ਦਾ ਪੁੱਤ ਆ, ਮੈਂ ਗੁਰੂ ਨਾਨਕ ਦਾ ਪੁੱਤ ਆ, ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਆ। ਸਾਨੂੰ ਚਿੜ ਆਹ ਗੱਲ ਤੋਂ ਆ ਭਾਈ, ਸਾਨੂੰ ਇਹ ਚਿੜ ਨਹੀਂ ਕਿ ਤੁਸੀਂ ਪੀਰਾਂ ਦੇ ਜਾਂਦੇ ਜੇ, ਤੁਸੀਂ ਬਾਬਾ ਬਾਲਕ ਨਾਥ ਜੀ ਦੇ ਜਾਂਦੇ ਜੇ, ਤੁਸੀਂ ਰਾਮ ਦੇ ਵਾਰਸ ਬਣਦੇ, ਤੁਸੀਂ ਜਿਹਦੇ ਮਰਜ਼ੀ ਵਾਰਸ ਬਣੋ, ਸਾਨੂੰ ਇਹਦਾ ਕੋਈ ਮਤਲਬ ਨਹੀਂ ਆ, ਤੁਹਾਨੂੰ ਹੱਕ ਆ, ਪਰ ਤੁਹਾਨੂੰ ਇਹ ਹੱਕ ਨਹੀਂ ਹੈਗਾ ਵੀ ਫਿਰ ਤੁਸੀਂ ਆ ਕੇ ਪੀਰਾਂ ਦੇ ਡੇਰੇ ਤੋਂ ਆ ਕੇ ਤੇ ਤੁਸੀਂ ਕਹੋ ਕਿ ਮੈਂ ਗੁਰੂ ਰਵਿਦਾਸ ਦਾ ਪੁੱਤ ਆ ਤੇ ਮੈਂ ਨਾਨਕ ਦਾ ਪੁੱਤ ਆ, ਮੈਂ ਬਾਬਾ ਕਬੀਰ ਦਾ ਪੁੱਤ ਆ ਤੇ ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਆ।
ਜਿੱਥੇ ਮਰਜ਼ੀ ਜਾਓ, ਤੁਹਾਨੂੰ ਹੱਕ ਆ।
ਫਿਰ ਅਸੀਂ ਤੁਹਾਡੇ ਸੱਕੇ ਨਹੀਂ ਹੈਗੇ, ਫਿਰ ਤੇ ਅਸੀਂ ਤੁਹਾਡੇ ਵੀ ਉਹ ਤੁਹਾਡੇ ਪੋਤਰੇ ਤੱਕ ਪਾੜ ਦਾਂਗੇ ਅਸੀਂ ਤੁਹਾਡੇ, ਫਿਰ ਅਸੀਂ ਸੱਚ ਬੋਲਣ ਤੋਂ ਪਿੱਛੇ ਨਹੀਂ ਹਟਦੇ।
ਬਿਨਾਂ ਸ਼ੱਕ।
ਡਰ ਡੁਰ ਜੇ ਸਾਡੇ ਪਿਓ ਨੂੰ, ਸਾਡੇ ਗੁਰੂ ਰਵਿਦਾਸ ਨੂੰ ਡਰ ਨਹੀਂ ਨਾ ਹੈਗਾ ਕਿਸੇ ਦਾ, ਤੇ ਸਾਨੂੰ ਵੀ ਡਰ ਕਿਸੇ ਦਾ ਨਹੀਂ ਹੈਗਾ, ਕਿਉਂਕਿ ਅਸੀਂ ਆਪਣੇ ਸਾਡੇ 'ਚ, ਸਾਡੀਆਂ ਰਗਾਂ 'ਚ ਸਾਡੇ ਬਾਪੂ ਦਾ ਖੂਨ ਆ, ਅਸੀਂ ਦੋਗਲੇ ਨਹੀਂ ਆ। ਅਸੀਂ ਉਸ ਪਿਤਾ ਦੀ ਗੱਲ ਕਰਦੇ ਆ ਤੇ ਉਸ ਪਿਤਾ ਦੀਆਂ ਕਈਆਂ ਗੱਲਾਂ ਤੇ ਪਹਿਰਾ ਦਿੰਦੇ ਹਾਂ। ਸਾਨੂੰ ਮਾਣ ਆ ਵੀ ਸਾਡੇ ਗੁਰੂ ਰਵਿਦਾਸ, ਅਸੀਂ ਗੁਰੂ ਰਵਿਦਾਸ ਦੇ ਪੈਰੋਕਾਰ ਆ, ਅਸੀਂ ਆਪਣੇ ਗੁਰੂ ਦੇ ਪੁੱਤ ਆ। ਗੱਲੀ ਬਾਤੀ ਨਹੀਂ, ਅਸੀਂ ਆਪਣੇ ਜੀਵਨ ਵਿੱਚ ਉਹ ਗੱਲਾਂ ਢਾਲੀਆਂ ਆ।
ਸਾਨੂੰ ਬਾਣੀ ਸਮਝ ਆਈ ਆ। ਅਸੀਂ ਇਹੋ ਗੱਲ ਚਾਹੁੰਦੇ ਵੀ ਜੇਕਰ ਸਾਡਾ ਸਮਾਜ ਸਮਝ ਸਕਦਾ ਨਾ, ਤੇ ਭਾਜੀ ਉਹ ਇੱਕੋ ਇੱਕ ਗ੍ਰੰਥ ਆ, ਇੱਕੋ ਇੱਕ ਕਹਿ ਲਈਏ ਬਾਣੀ ਆ, ਜਿਹੜੀ ਸਾਡੇ ਲੋਕਾਂ ਦੇ ਹੱਕ ਵਿੱਚ ਭੁਗਤਦੀ ਆ, ਸਾਡੇ ਲੋਕਾਂ ਨੂੰ ਇੱਕ ਚੰਗਾ ਜੀਵਨ ਦੇ ਸਕਦੀ, ਤੇ ਉਹ ਗੁਰੂਆਂ ਦੀ ਗੁਰਬਾਣੀ ਹੀ ਆ, ਜਿਹੜੀ ਸਾਡੇ ਪਖੰਡ ਕਰਮਕਾਂਡ ਜਿਹੜੇ ਆਪਾਂ ਕਰਦੇ ਆ, ਉਹ ਲੱਖਾਂ ਰੁਪਏ ਸਾਡੇ ਬਚ ਸਕਦੇ ਆ, ਸਾਡੇ ਬੱਚੇ ਚੰਗੀ ਸੇਧ ਲੈ ਕੇ ਅੱਗੇ ਵਧ ਸਕਦੇ ਆ। ਤੁਸੀਂ ਵੇਖਿਆ ਸਾਡੇ ਕੌਮ ਦੇ ਕਿੰਨੇ ਕੁ ਵਿਗਿਆਨਿਕ ਆ, ਕਿੰਨੇ ਕੁ ਸਾਡੇ ਕੌਮ ਦੇ ਬੱਚੇ ਜਿਹੜੇ ਇਹ ਆਪਣੇ ਕਹਿ ਲਈਏ ਵੀ ਐਸਟਰੋਨੋਟ ਬਣਦੇ ਆ? ਨਹੀਂ ਨਾ ਬਣਦੇ। ਸਾਡੇ ਲੋਕੀ ਸਗੋਂ ਬਾਬੇ ਬਣਦੇ ਆ। ਸਾਡੇ ਲੋਕੀ ਕਹਿੰਦੇ ਵੀ ਉਹ ਚੌਂਕੀਆਂ ਦੇ ਰਿਹਾ ਕੋਈ, ਕਿਸੇ ਚ ਮਾਤਾ ਆ ਜਾਂਦੀ, ਕਿਸੇ ਚ ਬਾਬਾ ਆ ਜਾਂਦਾ, ਕਿਸੇ ਚ ਭੈਰੋ ਆ ਜਾਂਦਾ। ਇਹ ਚੀਜ਼ ਵਾਲਾ ਸਾਡੀ ਜ਼ਿਆਦਾ ਤਰੱਕੀ ਆ।
ਨਹੀਂ ਨਹੀਂ ਨਹੀਂ, ਇੱਕ ਆਪਾਂ ਇੱਥੇ ਕਲੀਅਰ ਕਰ ਦਈਏ ਵੀ ਕਹਿਣ ਦਾ ਮਤਲਬ ਜਿੱਦਾਂ ਆ ਵੀ ਜੇ ਹੈਗੇ ਵੀ ਆ ਨਾ, ਬਹੁਤੇ ਲੋਕਾਂ ਨੂੰ ਲੱਗਣਾ ਵੀ ਕੋਈ ਬੰਦਾ ਕੱਲ੍ਹ ਨੂੰ ਕਹੂਗਾ ਜੀ ਨਹੀਂ ਜੀ ਆਹ ਸਾਡਾ ਫਲਾਨਾ ਬੰਦਾ ਉੱਥੇ ਆ, ਹਨਾ, ਵੀ ਉਹ ਇਸ ਪੋਸਟ ਦੇ ਉੱਤੇ ਆ, ਵਧੀਆ ਜਗ੍ਹਾ, ਉਹ ਖੁਸ਼ੀ ਵਾਲੀ ਗੱਲ ਵਾ। ਉਹ ਗੱਲ ਇੱਦਾਂ ਨਹੀਂ, ਆਟੇ 'ਚ ਜਿਹੜਾ ਲੂਣ ਹੁੰਦਾ ਨਾ, ਕਹਿੰਦੇ ਵੀ ਲੂਣ ਦੇ ਬਰਾਬਰ ਵੀ ਨਹੀਂ ਉਹ।
ਬਿਲਕੁਲ। ਵੀ ਜਦੋਂ ਆਪਾਂ ਕਿਸੇ ਇੱਕ ਬੰਦੇ ਦੀ ਗੱਲ ਕਰਦੇ ਤਾਂ ਕਹਿੰਦੇ ਜੀ ਜਾਤ ਸਾਰੇ ਸਮਾਜ ਨੂੰ ਕਹਿ ਤਾ, ਹਨਾ। ਜਦੋਂ ਮੈਂ ਮੰਨ ਲਓ ਕਹਿ ਤਾ ਵੀ ਏਦਾਂ ਆਹ ਗੱਲ ਬੰਦਾ ਏਦਾਂ ਬੋਲਦਾ ਪਿਆ, ਕੋਈ ਗਲਤ ਬੰਦਾ ਬਿਆਨਬਾਜ਼ੀ ਕਰ ਰਿਹਾ, ਤੇ ਉਹ ਕਹਿੰਦੇ ਜੀ ਸਾਰੇ ਸਮਾਜ ਨੂੰ ਕਹਿ ਤਾ। ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ, ਮੈਂ ਪਿੱਛੇ ਜਿਹੇ ਵੀ ਗੱਲ ਕੀਤੀ ਸੀ ਵੀ ਜਿੱਥੇ ਮੰਨ ਲਓ ਕਿਤੇ ਚਾਰ ਬੰਦੇ ਖੜੇ ਆ ਜਿਹੜੇ ਖੁਦ ਨੂੰ ਚਮਾਰ ਸਮਝਦੇ ਆ ਜਾਂ ਰਵਿਦਾਸੀਆ ਸਮਝਦੇ ਆ, ਉਹਨੇ ਕਿਤੇ ਗਲਤ ਬਿਆਨਬਾਜ਼ੀ ਕਰਤੀ ਤੇ ਉਹਦੇ ਖਿਲਾਫ ਕਿਸੇ ਨੇ ਬੋਲ, ਕੀ ਉਹ ਚਾਰ ਬੰਦੇ ਇੱਕ ਜਾਤ ਦੇ ਸਮਾਜ ਹੋ ਗਿਆ? ਕੀ ਜਿੱਥੇ ਚਾਰ ਰੰਗ ਦੇ ਜਿਹੜੇ ਖੁਦ ਨੂੰ ਲੋਕ ਆਪਣੇ ਰਵਿਦਾਸੀ ਉਹ ਸਮਝਦੇ ਆ, ਮਜ਼੍ਹਬੀ ਸਿੱਖ ਸਮਝਦੇ ਆ, ਉਹ ਚਾਰ ਬੰਦਿਆਂ ਨੇ ਕੁਝ ਸਹੀ ਕੀਤਾ ਜਾਂ ਗਲਤ ਕੀਤਾ, ਮੈਂ ਉਹਨਾਂ ਨੂੰ ਕੁਝ ਕਹਿ ਤਾ, ਤੇ ਕੀ ਉਹ ਸਮਾਜ ਹੋ ਗਿਆ? ਜਾਂ ਜੱਟ ਜਿਹੜੇ ਚਾਰ ਇਕੱਠੇ ਹੋ ਗਏ ਤੇ ਕੀ ਉਹ ਸਮਾਜ ਹੋ ਗਿਆ? ਉਹ ਯਾਰ ਇਹ ਸਮਾਜ ਥੋੜੀ ਆ, ਇਹ ਤਾਂ ਫਿਰ ਹਰ ਇੱਕ ਜਾਤ ਦਾ ਅਲੱਗ-ਅਲੱਗ ਸਮਾਜ ਹੋ ਗਿਆ। ਤੁਸੀਂ ਕਿੰਨੇ ਕੁ ਸਮਾਜ ਸਿਰਜੀ ਜਾਓਗੇ? ਤੇ ਫਿਰ ਵਾਲਮੀਕੀ ਸਮਾਜ ਅਲੱਗ ਹੋ ਗਿਆ, ਮਜ਼੍ਹਬੀ ਸਿੱਖ ਸਮਾਜ ਅਲੱਗ ਹੋ ਗਿਆ, ਇੱਧਰੋਂ ਕਬੀਰ ਪੰਥੀ ਸਮਾਜ ਅਲੱਗ ਹੋ ਗਿਆ, ਰਵਿਦਾਸੀਆ ਸਮਾਜ ਅਲੱਗ ਹੋ ਗਿਆ, ਰਾਮਗੜੀਆ ਸਮਾਜ ਅਲੱਗ ਹੋ ਗਿਆ, ਲੁਬਾਣਾ ਸਮਾਜ ਅਲੱਗ ਹੋ ਗਿਆ, ਆਪਣਾ ਜੱਟ ਸਮਾਜ ਅਲੱਗ ਹੋ ਗਿਆ। ਸਮਾਜ ਹੀ 20, 25, 2000 ਸਮਾਜ ਹੀ ਪੈਦਾ ਹੋ ਗਿਆ ਸਾਡੇ ਵਿੱਚੋਂ ਹੀ, ਇੱਕ ਸਿੱਖਾਂ ਵਿੱਚੋਂ ਹੀ।
ਹਾਂ, 20-25 ਸਮਾਜ ਸਿਰਜ ਕੇ ਫੇਰ ਕਹਿੰਦੇ ਆ ਵੀ ਜਾਤ ਖਤਮ ਹੋਣੀ ਚਾਹੀਦੀ, ਸਾਡੇ ਨਾਲ ਧੱਕਾ ਹੁੰਦਾ।
ਜਾਤ ਖਤਮ ਹੋਣੀ ਚਾਹੀਦੀ। ਹਾਲਾਂਕਿ ਇਹ ਲੋਕ ਉਹੀ ਲੋਕ ਹੈ ਭਾਜੀ, ਸੱਚ ਜਾਣਿਓ, ਇਹ ਲੋਕ ਉਹ ਲੋਕ ਹੈ ਜਦੋਂ ਇਹਨਾਂ ਦੇ ਘਰ ਕੋਈ ਰਿਸ਼ਤਾ ਲੈ ਕੇ ਆਉਂਦਾ ਤੇ ਸਭ ਤੋਂ ਪਹਿਲਾਂ ਜਾਤ ਪੁੱਛਦੇ ਆ ਮੁੰਡੇ ਦੀ ਜਾਂ ਕੁੜੀ ਦੀ। ਚ ਕੋਈ ਝੂਠ ਨਹੀਂ ਆ। ਪਤਾ ਕੀ ਗੱਲ ਹੈ, ਹੁਣ ਵੇਖੋ ਅਸੀਂ ਕਹਿੰਦੇ ਵੀ ਗੁਰੂ ਰਵਿਦਾਸ, ਮੈਂ ਪਿੱਛੇ ਜਿਹੇ ਵੀ ਗੱਲ ਕੀਤੀ ਜਗਤ ਗੁਰੂ। ਹੁਣ ਯਾਰ ਕੋਈ ਜੱਟ, ਕੋਈ ਬਾਹਮਣ, ਕੋਈ ਅਦਰ ਪਰਸਨ ਗੁਰੂ ਰਵਿਦਾਸ ਨੂੰ ਗੁਰੂ ਸਮਝੇ ਭਾਵੇਂ ਨਾ ਸਮਝੇ, ਮੈਂ ਕਹਿੰਦਾ ਵੀ ਉਹ ਕੁਝ ਕੁ ਲੋਕ ਜਿਹੜੇ ਗੁਰੂ ਰਵਿਦਾਸ ਨੂੰ ਗੁਰੂ ਨਹੀਂ ਸਮਝਦੇ, ਮੰਨ ਲਓ ਅਸੀਂ ਕਹਿੰਦੇ ਵੀ ਨਹੀਂ ਸਮਝਦੇ ਜਾਂ ਜੱਟ ਨਹੀਂ ਗੁਰੂ ਸਮਝਦੇ ਜਾਂ ਬਾਹਮਣ ਸਮਝਦੇ, ਮੈਂ ਕਹਿੰਦਾ ਵੀ ਉਹਨਾਂ ਦੀ ਕੀ ਔਕਾਤ ਆ ਕਿ ਉਹਨਾਂ ਦੇ ਗੁਰੂ ਸਮਝਣ ਹੀ ਗੁਰੂ ਰਵਿਦਾਸ ਗੁਰੂ ਯਾਰ ਨਹੀਂ, ਉਹ ਗੁਰੂ ਰਵਿਦਾਸ ਗੁਰੂ ਹੀ ਆ, ਭਾਵੇਂ ਮੈਂ ਮੰਨਾਂ ਭਾਵੇਂ ਨਾ ਮੰਨਾਂ, ਭਾਵੇਂ ਕੋਈ ਆਤੰਕਾਰੀ ਮੰਨੇ ਭਾਵੇਂ ਨਾ ਮੰਨੇ, ਗੁਰੂ ਰਵਿਦਾਸ ਨੇ ਗੁਰੂ ਹੀ ਰਹਿਣਾ। ਜਿਹੜੀ ਉਹ ਗੁਰੂ ਮਹਾਰਾਜ ਦੀ ਵਡਿਆਈ ਆ, ਉਹ ਕਹਿ ਲਈਏ ਵੀ ਕੋਈ ਨਹੀਂ ਕਰ ਸਕਦਾ। ਉਹਦੀ ਹੈ ਨਹੀਂ, ਉਹਦੇ ਸ਼ਬਦ ਹੀ ਹੈ ਨਹੀਂ ਉਹਨਾਂ ਦੀ ਸਿਫਤ ਲਿਖਣ ਲਈ, ਬੋਲਣ ਲਈ। ਵੀ ਅਸੀਂ ਕਿਸੇ ਦਾ ਨਾ ਕਿਸੇ ਨੂੰ ਉਹ ਧੱਕੇ ਨਾਲ ਕਹੀਏ ਵੀ ਤੂੰ ਵੀ ਗੁਰੂ ਕਾ, ਤੂੰ ਵੀ ਗੁਰੂ ਕਾ, ਤੂੰ ਵੀ ਗੁਰੂ ਕਾ, ਵੀ ਧੱਕਾਸ਼ਾਹੀ ਫਿਰ ਤੁਹਾਡੇ 'ਚ ਤੇ ਉਹ ਔਰੰਗਜ਼ੇਬ 'ਚ ਕੀ ਕਹਿ ਲਈਏ ਵੀ ਫਰਕ ਆ?
ਬਿਲਕੁਲ।
ਧੱਕਾਸ਼ਾਹੀ ਉਹ ਕਰਦੇ, ਧੱਕਾਸ਼ਾਹੀ ਤੁਸੀਂ ਕਰਨ ਦੇ।
ਬਿਲਕੁਲ, ਮੈਂ ਇੱਕ ਸਕਰੀਨਸ਼ਾਟ ਲਿਆ।
ਧੱਕੇਸ਼ਾਹੀ ਨਾਲ ਆਪਾਂ ਕਿਸੇ ਧਰਮ ਥੋੜੀ ਥੋਪਣਾ ਹੈ।
ਹਾਂ ਬਿਲਕੁਲ, ਮੈਂ ਇੱਕ ਸਕਰੀਨਸ਼ਾਟ ਲਿਆ, ਜਿਹੜੇ ਲੋਕ ਕਹਿੰਦੇ ਸੀ ਨਾ ਵੀ ਜੇ ਗੁਰੂ ਨੂੰ ਜਿਹਨੇ ਦਾ ਭਗਤ ਕਿਹਾ, ਮੈਂ ਸਕਰੀਨਸ਼ਾਟ ਲਿਆ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਵੈਬਸਾਈਟ ਤੇ ਬਕਾਇਦਾ ਭਗਤ ਰਵਿਦਾਸ ਜੀ ਲਿਖਿਆ ਹੋਇਆ ਹੈ, ਜਾਂ ਉੱਥੇ ਪਤਾ ਲੱਗੇ ਨਾ ਅਸਲ ਵਿੱਚ ਇਹਨਾਂ ਦੀ ਦੁਕਾਨ ਆ। ਏਦਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ, ਫਿਰ ਪੈਸੇ ਇਕੱਠੇ ਕਰਨੇ।
ਭਾਈ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਹਾਂਜੀ, ਇਹ ਜਿੰਨੇ ਵੀ ਆਪਾਂ ਕਹਿ ਲਈਏ ਵੀ ਅੱਜ ਕੱਲ੍ਹ ਦਾ ਜਿਹੜਾ ਦੌਰ ਆ, ਮੈਂ ਜਿਵੇਂ ਕਹਿੰਦਾ ਵੀ ਮੇਰੇ ਗੁਰੂ ਰਵਿਦਾਸ ਜੀ, ਮੈਨੂੰ ਪਤਾ ਗੁਰੂ ਰਵਿਦਾਸ ਜੀ ਸੱਚਮੁੱਚ ਗੁਰੂ ਆ, ਉਹਨਾਂ ਜਿਹੜੇ ਕੰਮ ਕੀਤੇ, ਜੋ ਉਹਨਾਂ ਬਾਣੀ ਲਿਖੀ, ਕੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਕੀ ਜੋ ਜਿਹੜੇ ਗੁਰੂ ਰਵਿਦਾਸ ਦੇ ਨਾਂ ਤੇ ਡੇਰੇ ਖੋਲ ਕੇ ਬੈਠੇ ਆ, ਬਾਬਾ ਕਬੀਰ ਦੇ ਨਾਂ ਤੇ ਡੇਰੇ ਖੋਲ ਕੇ ਬੈਠੇ ਕਿਤੇ ਵੀ, ਜਾਂ ਜਿਹੜੇ ਅੱਜ ਸਾਡੇ ਆਗੂ ਸਾਹਿਬਾਨ ਆ, ਜਥੇਦਾਰ ਆ, ਸਾਡੇ ਪੰਜ ਤਖਤਾਂ ਦੇ ਜਾਂ ਕੁਛ ਵੀ ਲਾ ਲਓ ਕੌਮ ਦੇ ਜਿਹੜੇ ਵੀ ਰਹਿਬਰ ਆ, ਮੈਂ ਉਹਨਾਂ ਨੂੰ ਸਵਾਲ ਕਰਦਾ ਕਿ ਤੁਸੀਂ ਗੁਰੂ ਰਵਿਦਾਸ ਵਾਂਗੂ ਮਾੜੇ ਸਿਸਟਮ ਦੇ ਖਿਲਾਫ ਬੋਲ ਸਕਦੇ ਅੱਜ ਦੇ ਜ਼ਮਾਨੇ 'ਚ?
ਸਵਾਲ ਆ।
ਕੀ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਨੇ ਬ੍ਰਾਹਮਣ ਨੂੰ ਲਲਕਾਰ ਮਾਰੀ, ਕੀ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਨੇ ਗੰਦੇ ਸਿਸਟਮ ਦੇ ਖਿਲਾਫ, ਊਚ ਨੀਚ ਦੇ ਖਿਲਾਫ, ਪਖੰਡਾਂ ਦੇ ਖਿਲਾਫ ਬੋਲਿਆ, ਕੀ ਤੁਹਾਡੇ 'ਚ ਹਿੰਮਤ ਹੈਗੀ ਆ ਗੁਰੂ ਰਵਿਦਾਸ ਵਾਂਗੂ ਲਲਕਾਰ ਮਾਰਨ ਦੀ ਬ੍ਰਾਹਮਣ ਨੂੰ, ਕਿਸੇ ਨੂੰ ਕਹਿ ਲਈਏ ਕਿਸੇ ਪਖੰਡੀ ਨੂੰ ਜਾਂ ਕਿਸੇ ਨੂੰ ਵੀ, ਜਾਂ ਆਪਣੀ ਮਾੜੀ ਸਰਕਾਰ ਨੂੰ, ਸਰਕਾਰ ਦੀਆਂ ਗਲਤ ਗਤੀਵਿਧੀਆਂ ਨੂੰ? ਨਹੀਂ, ਅਸਲ 'ਚ ਇਹ ਲੋਕ ਪੈਦਾ ਹੀ ਸਰਕਾਰ ਕਰ ਰਹੀ ਅਸਲ 'ਚ ਅੱਜ ਕੱਲ੍ਹ ਦੇ। ਹੈ ਨਹੀਂ ਉਹ ਗੱਲਬਾਤ ਹੀ ਹੈ ਨਹੀਂ ਡੇਰੇ ਵਾਲੇ ਸਾਧਾਂ 'ਚ ਜਾਂ ਉਹ ਸਾਡੇ ਜਿਹੜੇ ਆਗੂ ਜਥੇਦਾਰ ਆ। ਮਤਲਬ ਤੇ ਇਹ ਹੁੰਦਾ ਵੀ ਆਪਾਂ ਪੜ੍ਹ ਕੇ ਗੁਰੂਆਂ ਦੀ ਆਪਣੀ ਵਿਚਾਰਧਾਰਾ ਸਿਧਾਂਤਾਂ ਨੂੰ ਉਹ ਯੋਧੇ ਬਣਨਾ ਹੀ, ਮਹਾਬਲੀ ਬਣਨਾ ਸੀ, ਪਰ ਆਪਾਂ ਬਣ ਕੀ ਗਏ? ਅਸੀਂ ਤੇ ਬਣ ਗਏ ਭੇਡਾਂ। ਬਸ ਜੋ ਬ੍ਰਾਹਮਣਵਾਦ ਵੱਲੋਂ ਉਹ ਸਾਡੇ ਤੇ ਥੋਪੀਆਂ ਗਿਆ ਤਸਵੀਰਾਂ, ਆਪਾਂ ਉਹਨਾਂ ਨੂੰ ਪੂਜੀ ਜਾ ਰਹੇ ਹਾਂ ਤੇ ਬਾਣੀ ਦਾ ਸਾਡਾ ਕੋਈ ਵਾਹ ਵਾਸਤਾ ਨਹੀਂ। ਫਿਰ ਇੱਕ ਗੱਲ ਭਾਜੀ ਹੋਰ ਬੜੀ ਵੇਖਣ ਨੂੰ ਮੈਨੂੰ ਮਿਲਦੀ, ਮੈਨੂੰ ਗੁੱਸਾ ਵੀ ਇਸ ਗੱਲ ਤੇ ਬੜਾ ਆਉਂਦਾ ਆ ਵੀ ਜਦੋਂ ਕੋਈ ਵੀ ਗੱਲ ਹੁੰਦੀ ਹੈ ਨਾ, ਸਿੱਖੀ ਦੀ ਗੱਲ ਕਰੀਦੀ ਆ, ਤੇ ਇਹ ਲੋਕ ਧੜਾ ਧੜ ਆਖ ਦਿੰਦੇ, ਲੈ ਉਹ ਗੁਰਦੁਆਰਿਆਂ 'ਚ ਤੇ ਉਹ ਆਪਣੇ ਕਹਿ ਲਈਏ ਵੀ ਉਹ ਕਬਜ਼ਾ ਕਰੀ ਬੈਠੇ ਆ। ਤੇ ਮੈਂ ਇੱਕ ਗੱਲ ਕਹਿੰਦਾ ਵੀ ਕਬਜ਼ਾ ਕੌਣ ਕਰਦਾ ਭਾਜੀ? ਜਿਹਦਾ ਛੱਤਰ ਕਾਇਮ ਹੁੰਦਾ। ਫਿਰ ਤੁਹਾਡਾ ਛੱਤਰ ਕਾਇਮ ਨਹੀਂ ਆ।
ਇੱਕ ਮਾਮੂਲੀ ਜਿਹੀ ਗੱਲ ਆ, ਬੱਚੇ ਬੱਚੇ ਨੂੰ ਪਤਾ ਕਬਜ਼ਾ ਕੌਣ ਕਰਦਾ। ਜੇਕਰ ਸਾਡੇ ਗੁਰਦੁਆਰੇ ਕਬਜ਼ਾ ਆ ਤੇ ਸਾਡੇ ਗੁਰਦੁਆਰਾ ਤੁਹਾਨੂੰ ਲੱਗਦਾ ਕਿਸੇ ਬਗਾਨੇ ਬੰਦੇ ਨੇ, ਕਿਸੇ ਜਾਤ ਹੰਕਾਰੀ ਨੇ ਕਬਜ਼ਾ ਕੀਤਾ, ਤੇ ਕਬਜ਼ਾ ਕੌਣ ਕਰਦਾ? ਜਿਹਦੇ ਛਿੱਤਰ ਕਾਇਮ ਹੁੰਦਾ ਆ ਉਹ ਕਬਜ਼ਾ। ਫਿਰ ਇਹਦਾ ਮਤਲਬ ਤੁਹਾਡਾ ਛਿੱਤਰ ਕਾਇਮ ਨਹੀਂ ਹੈ। ਫਿਰ ਇਹਦਾ ਮਤਲਬ ਤੁਸੀਂ ਕਹਿਣੀ ਨਹੀਂ ਗੱਲ ਛੱਡ ਦੋ ਕਿ ਅਸੀਂ ਗੁਰੂ ਰਵਿਦਾਸ ਦੇ ਪੋਤੇ ਹਾਂ, ਅਸੀਂ ਬਾਬਾ ਜੀਵਨ ਸਿੰਘ ਦੇ ਪੋਤੇ ਹਾਂ, ਅਸੀਂ ਕਬੀਰ ਦੇ ਪੋਤੇ, ਗੁਰੂ ਗੋਬਿੰਦ ਸਿੰਘ ਦੇ ਪੋਤੇ ਹਾਂ, ਕਿਉਂਕਿ ਫਿਰ ਤੁਹਾਡੇ 'ਚ ਤੇ ਕਬਜ਼ਾ ਕਰਨ ਦੀ ਹਿੰਮਤ ਹੀ ਨਹੀਂ। ਤੁਹਾਡੇ ਕੋਲ ਤੇ ਆਪਣੇ ਗੁਰੂ ਘਰ ਛਡਾਉਣ ਦੀ ਹਿੰਮਤ ਨਹੀਂ, ਤੁਸੀਂ ਕਾਹਦੇ ਵਾਰਸ ਜੀ ਹੋਏ? ਤੁਸੀਂ ਭਗੌੜੇ ਹੀ ਏ। ਤੁਸੀਂ ਉਹਨਾਂ ਨੂੰ ਭਗੌੜੇ ਕਹਿੰਦੇ ਕਹਿੰਦੇ ਚਮਕੌਰ ਦੇ ਵਾਰਸ ਆਪ ਭਗੌੜੇ ਬਣ ਗਏ। ਤੁਹਾਨੂੰ ਇਹ ਨਹੀਂ ਪਤਾ ਲੱਗਾ ਵੀ ਤੁਸੀਂ ਕਦੋਂ ਸਿੱਖੀ ਤੋਂ ਭਗੌੜੇ ਹੋ ਗਏ। ਮਤਲਬ ਤੇ ਤਾਂ ਬਣਦਾ ਸੀ ਨਾ ਵੀ ਤੁਹਾਨੂੰ ਕਿਸੇ ਨੇ ਮੰਨ ਲਓ ਵੀ ਗੁਰੂ ਘਰ ਚੋਂ ਤੁਹਾਡੇ ਹੱਥੋਂ ਬਾਲਟੀ ਖੋਹ ਲਈ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨੇ ਦਿੱਤਾ ਤੇ ਤੁਹਾਡਾ ਵਾਰਸ ਹੋਣ ਦਾ ਉੱਥੇ ਤੁਸੀਂ ਆਪਣਾ ਉਹ ਕਹਿ ਲਈਏ ਵੀ ਆਪਣਾ ਵਾਰਸਪੁਣਾ ਦਿਖਾਉਣਾ ਸੀ, ਉਹਨੂੰ ਉਸ ਗੁਰਦੁਆਰੇ ਚੋਂ ਬਾਹਰ ਕੱਢਦੇ ਜਾਤ ਹੰਕਾਰੀ ਨੂੰ ਕਾਨੂੰਨ ਤਹਿਤ ਜਾਂ ਜਿੱਦਾਂ ਵੀ ਆਪਣੀ ਏਕਤਾ ਕਰਕੇ। ਮਜ਼ਾ ਤੇ ਤਾਂ ਹੀ ਫਿਰ ਸਾਡੇ ਗੁਰੂ ਦਾ ਵੀ ਨਾਮ ਉੱਚਾ ਹੁੰਦਾ ਹਨਾ ਵੀ, ਉਥੋਂ ਦੁਮ ਦਬਾਏ ਭੱਜ ਜਾਏ ਤੇ ਕੀ ਫਾਇਦਾ। ਹਾਂਜੀ, ਮੈਂ ਇੱਕ ਲਾਸਟ ਗੱਲ ਕਹਿ ਕੇ ਮੈਂ ਵੀ ਸਮਾਪਤੀ ਕਰ ਦਿੰਦਾ, ਫਿਰ ਤੁਸੀਂ ਕਹਿ ਰਹੇ ਬਣਾਉਣਾ ਵੀਰ ਜੀ ਨੇ। ਤੇ ਆਪਾਂ ਗੱਲ ਪਤਾ ਕੀ ਆ, ਆਪਾਂ ਤੁਸੀਂ ਵੇਖਣੇ ਪਿੱਛੇ ਜੀ ਰਾਸ਼ਟਰਪਤੀ ਨੂੰ ਇੱਕ ਕਿਤੇ ਮੰਦਿਰ 'ਚ ਵੀ ਨਹੀਂ ਵੜਨ ਦਿੱਤਾ ਸੀ ਹਨਾ ਜੀ, ਤੇ ਬਾਅਦ 'ਚ ਉਹ ਵੜ ਗਿਆ ਤੇ ਉਹ ਚੋਂ ਬਾਅਦ ਤੋਂ ਗਊ ਦੇ ਪਿਸ਼ਾਬ ਨਾਲ ਧੋਤਾ ਹਨਾ।
ਬਿਲਕੁਲ
ਠੀਕ ਆ। ਫਿਰ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਏ ਤਾਂ ਬੜਾ ਇੱਜ਼ਤ ਮਾਣ ਸਤਿਕਾਰ ਰਾਸ਼ਟਰਪਤੀ ਜੀ ਦਾ। ਤੇ ਫਿਰ ਮੈਂ ਥੋੜ੍ਹੇ ਦਿਨ ਪਹਿਲਾਂ ਮੈਂ ਰਾਸ਼ਟਰਪਤੀ ਜੀ ਦੀ ਇੱਕ ਉਹ ਵੀਡੀਓ ਸੁਣਦਾ ਪਿਆ ਜਿਹਦੇ ਵਿੱਚ ਉਹ ਕਹਿ ਰਹੇ ਸੀ ਵੀ ਮੈਂ ਬਾਬਾ ਸਾਹਿਬ ਨੂੰ ਬੜਾ ਪਿਆਰ ਕਰਦੀ ਹਾਂ। ਮੈਂ ਪੂਰੀ ਨਹੀਂ ਸੁਣੀ, ਉਹ ਸਕਿਪ ਹੋ ਗਈ ਮੇਰੇ ਕੋਲ, ਬਾਅਦ ਚ ਮੈਨੂੰ ਲੱਭੀ ਨਹੀਂ। ਉਹ ਬਾਬਾ ਸਾਹਿਬ ਬਾਰੇ ਚਾਰ ਅੱਖਰ ਬੋਲਦੀ ਪਈ ਵੀ ਬਾਬਾ ਸਾਹਿਬ ਦੀ ਸ਼ੋਭਾ ਚ ਹਨਾ, ਉਹ ਉੱਥੇ ਉਹ ਕਹਿ ਰਹੇ ਤਾਰੀਫ ਕਰਦੀ ਪਈ ਤੇ ਉਹ ਬੜੇ ਲੋਕਾਂ ਨੇ ਲਾਈਕ ਕਮੈਂਟ ਸ਼ੇਅਰ ਕੀਤਾ ਵੀ ਵੇਖੋ ਜੀ ਬਾਬਾ ਸਾਹਿਬ ਦਾ ਆਪਣਾ ਕਹਿ ਲਈਏ ਵੀ ਇਹਨੇ ਬਾਬਾ ਸਾਹਿਬ ਨੂੰ ਏਦਾਂ ਕਿਹਾ ਏਦਾਂ ਕਿਹਾ।
ਹਾਂਜੀ,
ਯਾਰ ਤੇ ਉਹੋ ਹੀ ਰਾਸ਼ਟਰਪਤੀ ਹੈ ਜਿਹੜੀ ਧੱਕੇ ਨਾਲ ਮੰਦਿਰ 'ਚ ਵੜਦੀ ਫਿਰਦੀ ਆ, ਜਿਹਨੂੰ ਅਗਲੇ ਵੜਨ ਨਹੀਂ ਦੇ, ਹਨਾ ਜੀ, ਤੇ ਉਹ ਕਾਹਦੀ ਬਾਬਾ ਸਾਹਿਬ ਨੂੰ ਮੰਨਦੀ, ਮੈਨੂੰ ਤੇ ਸਮਝ ਨਹੀਂ ਆ ਰਹੀ।
ਇੱਕ ਮੈਂ ਵੀ ਵੀਡੀਓ ਦੇਖੀ ਆ, ਉਹ ਮਤਲਬ ਮੰਦਿਰ 'ਚ ਜਾ ਕੇ ਪੂਜਾ ਕਰਦੀ ਆ ਦੇਸ਼ ਦੀ ਰਾਸ਼ਟਰਪਤੀ।
ਆਹੋ, ਤੇ ਉਹ ਬਾਬਾ ਸਾਹਿਬ ਨੂੰ ਕਿੱਦਾਂ ਮੰਨਦੀ? ਮੈਂ ਉਹ ਤੇ ਫਿਰ ਇਹ ਸਾਡਾ ਇੱਥੇ ਤੇ ਸਾਡਾ ਵਿਰੋਧ ਸ਼ੁਰੂ ਹੋ ਜਾਂਦਾ।
ਇਹਨਾਂ ਲਈ ਤਾਂ ਕੋਈ ਵੀ ਬਾਬਾ ਸਾਹਿਬ ਦਾ ਨਾਂ ਲੈ ਦੇਵੇ, ਕੋਈ ਵੀ ਬੰਦਾ ਗੁਰੂ ਰਵਿਦਾਸ ਦਾ ਨਾਂ ਲੈ ਦੇਵੇ, ਬਸ ਇਹਨਾਂ ਨੂੰ ਇੰਨਾ ਹੀ ਆ, ਬਸ ਵੀ ਖੁਸ਼ ਹੋ ਜਾਂਦੇ ਇੰਨੇ ਦੇ ਵਿੱਚ ਇਹੀ।
ਬਸ ਯਾਰ ਕੋਈ ਇੱਕ ਵੱਡਾ ਕੋਈ ਅਹੁਦੇਦਾਰ ਬੰਦਾ ਨਾ, ਮੰਨ ਲਓ ਜਿਵੇਂ ਮੋਦੀ ਆ ਜਾਂ ਕੋਈ ਬੰਦਾ ਆ, ਉਹ ਕਿਤੇ ਭਾਵੇਂ ਉਹ ਸਾਰੇ ਕਰਮਕਾਂਡ ਉਹਦੇ ਵੇਲੋਂ ਕਿਹੋ ਜਿਹੇ ਹਨਾ, ਤੁਹਾਨੂੰ ਪਤਾ ਹੀ ਹੈ ਕੋਈ ਬਾਹਮਣਵਾਦੀ ਬੰਦਾ ਹਨਾ, ਆਪਣਾ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ, ਉਹ ਬਾਹਮਣਵਾਦੀ ਬੰਦਾ, ਪਰ ਮੈਨੂੰ ਇੰਨੀ ਗੱਲ ਦਾ ਪਤਾ ਜੇਕਰ ਉਹ ਅੱਜ ਲਾਈਵ ਹੋ ਕੇ ਇੰਨੀ ਗੱਲ ਕਹਿ ਦੇਣਾ ਕੀਤਾ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ, ਤੇ ਇਹ ਇੰਨੇ ਜੀ ਨਾ ਕਹਿਣਾ ਮੋਦੀ ਤੋਂ ਵੱਡਾ ਕੋਈ ਦੁਨੀਆ ਦੇ ਭਗਤ ਨਹੀਂ ਜੰਮਿਆ ਜੀ, ਮੋਦੀ ਜੈਕਾਰ, ਮੋਦੀ ਫਲਾਣ, ਇਹਨਾਂ ਨੇ ਉਹਨੂੰ ਸਿਰ ਤੇ ਚੁੱਕ ਲੈਣਾ ਬਸ।